ਪਹਾੜਾਂ ਦੇ ਵਿੱਚ ਘੁੰਮਣਾ ਕਿਸ ਨੂੰ ਪਸੰਦ ਨਹੀਂ ਹੁੰਦਾ? ਸਾਫ਼ ਹਵਾ, ਠੰਡਾ ਮੌਸਮ, ਹਰਾ ਭਰਾ ਦ੍ਰਿਸ਼, ਸਭ ਕੁਝ ਚੰਗਾ ਲੱਗਦਾ ਹੈ। ਪਰ ਹੁਣ ਤੁਹਾਨੂੰ ਪਹਾੜਾਂ ਦੇ ਉੱਤੇ ਜਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਧਿਆਨ ਰੱਖਣਾ ਪਵੇਗਾ। ਇਹਨਾਂ ਠੰਡੀਆਂ ਵਾਦੀਆਂ ਦੇ ਵਿੱਚ ਕੁਝ ਅਜਿਹੇ ਤੱਤ ਪਾਏ ਗਏ ਨੇ ਜੋ ਕਿ ਤੁਹਾਡੀ ਸਿਹਤ ਨੂੰ ਵਿਗਾੜ ਸਕਦੇ ਨੇ ਅਤੇ ਅਤੇ ਤੁਹਾਨੂੰ ਬਿਮਾਰ ਵੀ ਕਰ ਸਕਦੇ ਨੇ। ਹਾਂ, ਇਹ ਗੱਲ ਸਾਫ਼ ਨਜ਼ਰ ਆ ਰਹੀ ਹੈ। ਹਾਲ ਹੀ ਦੇ ਵਿੱਚ ਇੱਕ ਖੋਜ ਕੀਤੀ ਗਈ ਹੈ ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਪਹਾੜਾਂ ਦੇ ਵਿੱਚ ਉੱਡ ਰਹੀ ਧੁੰਦ ਅਤੇ ਬੱਦਲ ਤੁਹਾਡੀ ਸਿਹਤ ਲਈ ਘਾਤਕ ਵੀ ਹੋ ਸਕਦੇ ਨੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਧੁੰਦ ਜੋ ਤੁਹਾਨੂੰ ਠੰਡੀ ਅਤੇ ਅ, ਜੋ ਕਿ ਰੋਮਾਂਚਕ ਲੱਗਦੀ ਹੈ, ਅਸਲ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਇੱਕ ਜ਼ਹਿਰ ਹੈ? ਪਹਾੜਾਂ ਦੇ ਵਿੱਚ ਤੁਹਾਨੂੰ ਵਧੇਰੇ ਸ਼ਾਂਤੀ ਦੇਣ ਵਾਲੀ ਨੀਂਦ ਤੁਹਾਡੇ ਸਰੀਰ ਪ੍ਰਣਾਲੀ ਨੂੰ ਹੌਲੀ-ਹੌਲੀ ਕਮਜ਼ੋਰ ਕਰ ਰਹੀ ਹੈ। ਸਾਹ ਦੇ ਵਿੱਚ ਅ, ਜੋ ਕਿ ਸਾਹ ਲੈਣ ਦੇ ਵਿੱਚ ਸਮੱਸਿਆ ਆਉਂਦੀ ਹੈ, ਅ, ਥਕਾਵਟ ਸ- ਮਹਿਸੂਸ ਹੁੰਦੀ ਹੈ, ਅ, ਜਿਗਰ ਦੀ ਸੋਜ ਹੋ ਜਾਂਦੀ ਹੈ, ਦਿਮਾਗੀ ਵਿਕਾਰ ਤੇ ਇਹ ਸਾਰੀਆਂ ਚੀਜ਼ਾਂ ਪਹਾੜੀ ਹਵਾ ਦੇ ਨਾਲ ਸੰਬੰਧਿਤ ਹੋ ਸਕਦੀਆਂ ਨੇ। ਗਰਮੀ ਹੋਵੇ ਜਾਂ ਫਿਰ ਬਰਸਾਤ ਦਾ ਮੌਸਮ, ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਲੋਕ ਛੁੱਟੀਆਂ ਮਿਲਦੇ ਹੀ ਪਹਾੜਾਂ ਦੇ ਵੱਲ ਜਾਣਾ ਸ਼ੁਰੂ ਕਰ ਦੇਣ, ਖਾਸ ਕਰਕੇ ਪੰਜਾਬ ਦੇ ਲੋਕ, ਕਿਉਂਕਿ ਪੰਜਾਬ ਦੇ ਨਾਲ ਲੱਗਦਾ ਪਹਾੜੀ ਇਲਾਕਾ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਸੈਲਾਨੀਆਂ ਦੀ ਭਾਰੀ ਗਿਣਤੀ ਦੇ ਵਿੱਚ ਉੱਥੇ ਲੋਕ ਜਾਂਦੇ ਨੇ ਘੁੰਮਣ ਫਿਰਨ ਨੂੰ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਕੁਝ ਮਸ਼ਹੂਰ ਥਾਵਾਂ ਦੇ ਉੱਤੇ ਪੈਰਾਂ ਦੀ ਗਿਣਤੀ ਵੀ ਵੱਧ ਰਹੀ ਹੈ ਤੇ ਜ਼ਿਆਦਾ ਵਾਹਨਾਂ ਦੇ ਕਾਰਨ ਪ੍ਰਦੂਸ਼ਣ ਦਾ ਪੱਧਰ ਵੀ ਵੱਧ ਰਿਹਾ, ਜਿਸ ਕਾਰਨ ਪਹਾੜਾਂ ਦੀ ਹਵਾ ਜ਼ਹਿਰੀਲੀ ਹੋ ਰਹੀ ਹੈ। ਇਹ ਹਵਾ ਤੁਹਾਡੇ ਫੇਫੜਿਆਂ, ਗੁਰਦਿਆਂ, ਜਿਗਰ ਅਤੇ ਇੱਥੋਂ ਤੱਕ ਕਿ ਦਿਮਾਗ ਨੂੰ ਵੀ ਵੱਡਾ ਨੁਕਸਾਨ ਪਹੁੰਚਾ ਰਹੀ ਹੈ। ਇਸ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਤਕਨੀਕੀ ਬੱਦਲ ਯਾਨੀ ਕਿ ਜ਼ਹਿਰੀਲੇ ਬੱਦਲ ਹੋ ਸਕਦੇ ਨੇ। ਤਾਂ ਹਾਲੀਆ ਦੀ ਖੋਜ ਕੀਤੀ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਸ਼ਿਮਲਾ, ਮਸੂਰੀ, ਮਨਾਲੀ, ਔਲੀ ਅਤੇ ਦਾਦਰਲੀ, ਅ, ਜੋ ਕਿ ਦੱਸਦੀ ਹੈ ਕਿ ਦਾਰਜੀਲਿੰਗ ਵਰਗੇ ਆਪਣੇ ਮਨਪਸੰਦ ਪਹਾੜੀ ਜਿਹੜੇ ਕਿ ਪਹਾੜੀ ਸਟੇਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਤੁਸੀਂ ਜਿਸ ਧੁੰਦ ਦਾ ਆਨੰਦ ਮਾਣਦੇ ਹੋ ਉਸ ਦੇ ਵਿੱਚ ਜ਼ਹਿਰੀਲੇ ਰਸਾਇਣ ਹੁੰਦੇ ਨੇ। ਇਹ ਰਸਾਇਣ ਹਵਾ ਦੇ ਵਿੱਚ ਤੈਰਦੇ ਹੋਏ ਤੁਹਾਡੇ ਸਰੀਰ ਦੇ ਅੰਦਰ ਪਹੁੰਚ ਜਾਂਦੇ ਨੇ ਅਤੇ ਹੌਲੀ-ਹੌਲੀ ਕਈ ਅੰਗਾਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੰਦੇ ਨੇ। ਪਰ ਸਭ ਤੋਂ ਖਤਰਨਾਕ ਸਥਿਤੀ ਇਹ ਹੈ ਕਿ ਇਸ ਹਵਾ ਦਾ ਪ੍ਰਭਾਵ ਅਚਾਨਕ ਨਹੀਂ ਦਿਖਾਈ ਦਿੰਦਾ। ਇਹ ਪ੍ਰਭਾਵ ਸਰੀਰ ਦੇ ਵਿੱਚ ਇੰਨਾ ਹੌਲੀ-ਹੌਲੀ ਜਾਂਦਾ ਹੈ ਕਿ ਤੁਹਾਨੂੰ ਕਿਸੇ ਵੀ ਬਿਮਾਰੀ ਦੀ ਲਪੇਟ ਦੇ ਵਿੱਚ ਆਉਣ ਦੇ ਵਿੱਚ ਤੁਹਾਨੂੰ ਸਮਝ ਵੀ ਨਹੀਂ ਲੱਗੇਗਾ ਕਿ ਆਖਿਰ ਇਹ ਬਿਮਾਰੀ ਤੁਹਾਨੂੰ ਕਦੇ ਲੱਗ ਗਈ। ਤਾਂ ਜਰਮਨੀ ਅਤੇ ਭਾਰਤ ਦੇ ਵਿਗਿਆਨੀਆਂ ਦੀ ਇਸ ਅ, ਸਾਂਝੀ ਖੋਜ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਇਹਨਾਂ ਬੱਦਲਾਂ ਦੇ ਵਿੱਚ ਪਲਾਸਟਿਕ ਦੇ ਕਣ, ਭਾਰੀ ਧਾਤਾਂ ਅਤੇ ਅਜਿਹੇ ਰਸਾਇਣ ਪਾਏ ਗਏ ਨੇ ਜੋ ਕਿ ਕੈਂਸਰ ਨੂੰ ਵੀ ਜਨਮ ਦੇ ਸਕਦੇ ਨੇ। ਕੈਂਸਰ ਇੱਕ ਭਿਆਨਕ ਬਿਮਾਰੀ ਹੈ ਜੋ ਕਿ ਅੱਜ ਦੇ ਟਾਈਮ ਦੇ ਵਿੱਚ ਭਾਰਤ ਦੇ ਵਿੱਚ ਤੇਜ਼ੀ ਨਾਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਵਿਗਿਆਨੀਆਂ ਨੇ ਇਸ ਨੂੰ ਕਲਾਊਡ ਦੇ ਵਿੱਚ ਕੈਂਸਰ ਦਾ ਨਾਮ ਦਿੱਤਾ, ਯਾਨੀ ਕਿ ਬੱਦਲਾਂ ਦੇ ਵਿੱਚ ਲੁਕਿਆ ਹੋਇਆ ਕੈ- ਕੈਂਸਰ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਘੁੰਮਣਾ ਜਾਣਾ ਬੰਦ ਕਰ ਦੇਣਾ ਚਾਹੀਦਾ ਹੈ? ਕੀ ਘੁੰਮਣਾ ਫਿਰਨਾ ਬੰਦ ਕਰ ਦੇਣਾ ਚਾਹੀਦਾ ਹੈ? ਬਿਲਕੁਲ ਨਹੀਂ, ਪਰ ਜਦੋਂ ਵੀ ਤੁਸੀਂ ਇਹਨਾਂ ਥਾਵਾਂ ਦੇ ਉੱਤੇ ਜਾਓ ਤਾਂ ਸਾਵਧਾਨ ਜ਼ਰੂਰ ਰਹੋ ਤੇ ਸਾਵਧਾਨੀ ਵਰਤਣੀ ਵੀ ਚਾਹੀਦੀ ਆ। ਆਪਣੇ ਧਿਆਨ ਦੇ ਵਿੱਚ ਰੱਖੋ ਅਤੇ ਆਪਣੇ ਸਰੀਰ ਦਾ ਵੀ, ਤਾਂ ਜੋ ਤੁਹਾਨੂੰ ਸਰੀਰਕ ਤੌਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਹੋਵੇ, ਕਿਉਂਕਿ ਅਜਿਹੀ ਸਥਿਤੀ ਦੇ ਵਿੱਚ ਤੁਹਾਡੀ ਸਿਹਤ ਬਹੁਤ ਜ਼ਿਆਦਾ ਅ, ਜ਼ਰੂਰੀ ਹੈਗੀ ਹੈ, ਕਿਉਂਕਿ ਇਨਸਾਨ ਸਰੀਰ ਤੋਂ ਹੀ ਤੰਦਰੁਸਤ ਰਹਿੰਦਾ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਦੇ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਜ਼ਰੂਰ ਹੁੰਦੀ ਹੈ ਤੇ ਹਰ ਕੋਈ ਹਸਪਤਾਲਾਂ ਦਾ ਚੱਕਰ ਜ਼ਰੂਰ ਕਰਦਾ, ਪਰ ਸਿਹਤ ਤੁਹਾਡੀ ਸਭ ਤੋਂ ਪਹਿਲਾਂ। ਜੇਕਰ ਤੁਸੀਂ ਘੁੰਮਣ ਫਿਰਨ ਵੀ ਜਾਂਦੇ ਹੋ ਤਾਂ ਬਾਹਰਲੀਆਂ ਚੀਜ਼ਾਂ ਖਾਣ ਤੋਂ ਜ਼ਰੂਰ ਪਰਹੇਜ਼ ਕਰਿਆ ਕਰੋ। ਘਰ ਦੀ ਹੋ ਸਕੇ ਤਾਂ ਜਿੰਨਾ ਹੋ ਸਕਦਾ ਘਰ ਦਾ ਖਾਣਾ ਹੀ ਖਾਇਆ ਕਰੋ।